ਕਬੀਰ ਹਰਨਾ ਦੂਬਲਾ, ਇਹ ਹਰੀਆਰਾ ਤਾਲ। ਲਾਖ ਅਹੇਰੀ ਏਕ ਜੀਉ, ਕੇਤਾ ਬੰਚੋਂ ਕਾਲ। ਇਹ ਪਾਵਨ ਸਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 53 ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਕਹਿੰਦੇ ਨੇ, ਇਹ ਸੰਸਾਰ ਇੱਕ ਹਰਿਆਲੀ ਨਾਲ ਭਰਿਆ ਹੋਇਆ, ਵਿਸ਼ੇ ਵਿਕਾਰਾਂ ਦੀ ਹਰਿਆਲੀ ਨਾਲ ਭਰਿਆ ਹੋਇਆ ਤਲਾਬ ਹੈ। ਔਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹ ਜਿਹੜਾ ਮਨ ਰੂਪੀ ਹਿਰਨ ਹੈ ਜਿਹੜਾ, ਜਾਂ ਕਹਿ ਲਓ ਵੀ ਇਹ ਜਿੰਦ ਰੂਪੀ ਜਿਹੜਾ ਹਿਰਨ ਹੈ, ਇਹ ਸਰੀਰ ਰੂਪੀ ਜੰਗਲ ਦੇ ਅੰਦਰ ਵਸਦਾ ਹੈ ਤੇ ਹੈ ਬੜਾ ਕਮਜ਼ੋਰ। ਕਬੀਰ ਹਰਨਾ ਦੂਬਲਾ, ਬੜਾ ਕਮਜ਼ੋਰ ਹੈ ਹਿਰਨ। ਤੇ ਇਹ ਹਰੀਆਰਾ ਤਾਲ, ਇਹ ਜਿਹੜਾ ਸੰਸਾਰ ਰੂਪੀ ਤਲਾਬ ਹੈ, ਵਿਸ਼ੇ ਵਿਕਾਰਾਂ ਦੀ ਹਰਿਆਲੀ ਨਾਲ ਭਰਿਆ ਹੋਇਆ ਹੈ। ਔਰ ਸਤਿਗੁਰ ਕਹਿੰਦੇ ਨੇ, ਲੱਖ ਅਹੇਰੀ, ਲੱਖਾਂ ਸ਼ਿਕਾਰੀ ਨੇ ਪਾਤਸ਼ਾਹ ਕਹਿੰਦੇ ਨੇ, ਜਿਹੜੇ ਵਿਕਾਰ ਨੇ, ਬੁਰਾਈ ਦੇ ਲੱਖਾਂ ਹੀ ਰੂਪ ਨੇ ਪਾਤਸ਼ਾਹ ਕਹਿੰਦੇ ਨੇ, ਜਿਹੜੇ ਇਸ ਮਨ ਦਾ ਸ਼ਿਕਾਰ ਕਰਨ ਵਾਲੇ। ਏਕ ਜੀਉ, ਕੱਲੀ ਜਿੰਦ ਹੈ ਪਾਤਸ਼ਾਹ ਕਹਿੰਦੇ ਨੇ, ਕੇਤਾ ਬੰਚੋਂ ਕਾਲ, ਕਿੰਨਾ ਕੁ ਸਮਾਂ ਕਹਿੰਦੇ ਨੇ ਬਚ ਸਕਦੀ ਹੈ। ਜੇ ਆਪਦੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਮਰਜ਼ੀ ਮੁਤਾਬਕ ਇਹ ਜਿੰਦ ਇਸ ਸੰਸਾਰ ਵਿੱਚ ਜਿਉਣਾ ਚਾਹੇਗੀ ਵੀ ਮੈਂ ਵਿਕਾਰਾਂ ਤੋਂ ਬਚ ਜਾਂਗੀ ਜਾਂ ਬੁਰਾਈ ਦਾ ਸ਼ਿਕਾਰ ਹੋਣ ਤੋਂ ਬਚ ਸਕਦੀ ਹਾਂ, ਤਾਂ ਪਾਤਸ਼ਾਹ ਕਹਿੰਦੇ ਨੇ ਇਸ ਜ਼ਿੰਦਗੀ, ਇਸ ਮਨ ਨੇ, ਪਾਤਸ਼ਾਹ ਕਹਿੰਦੇ ਨੇ ਇਸ ਆਤਮਾ ਨੇ ਇਸ ਮਾਇਆ ਦੇ ਇਹ ਜਿਹੜੇ ਲੱਖਾਂ ਰੂਪ ਨੇ, ਇਹ ਸ਼ਿਕਾਰੀ ਨੇ, ਇਹਨਾਂ ਸ਼ਿਕਾਰੀਆਂ ਤੋਂ ਬਚਿਆ ਨਹੀਂ ਜਾਣਾ, ਕਿਉਂਕਿ ਇਹ ਕਮਜ਼ੋਰ ਹੈ। ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦੀ ਬੰਦਗੀ ਦਾ ਸਹਾਰਾ ਨਹੀਂ ਹੈ ਇਹਦੇ ਕੋਲ। ਇਸ ਲਈ ਜੇ ਇਸ ਜਿੰਦ ਨੂੰ ਸਤਿਗੁਰ ਕਹਿੰਦੇ ਨੇ ਬਚਾਉਣਾ ਚਾਹੁੰਦਾ ਬੰਦਿਆ, ਫਿਰ ਤੈਨੂੰ ਪਰਮਾਤਮਾ ਦੀ ਬੰਦਗੀ ਦੀ ਤਾਕਤ ਹੈ ਜਿਹੜੀ ਆਪਦੀ ਆਤਮਾ, ਆਪਦੇ ਮਨ ਨੂੰ ਦੇਣੀ ਪਊਗੀ। ਗੁਰਸੰਗਤ ਵਿੱਚ ਆ ਕੇ ਸ਼ਬਦ ਦੀ ਵਿਚਾਰ ਦੁਆਰਾ ਪਰਮਾਤਮਾ ਦੀ ਬੰਦਗੀ ਹੈ ਜਿਹੜੀ, ਉਹਦਾ ਕਨਸੈਪਟ ਸਮਝਣਾ ਪੈਣਾ। ਪਰਮਾਤਮਾ ਦਾ ਸਿਮਰਨ ਕਰਨ ਦੀ ਜੁਗਤ ਹੈ ਜਿਹੜੀ, ਉਹ ਗੁਰੂ ਤੋਂ ਸਿੱਖਣੀ ਪਊਗੀ। ਉਹ ਜੁਗਤੀ ਧਾਰਨ ਕਰੇਗਾ ਤਾਂ ਜਿਹੜਾ ਤੇਰਾ ਇਹ ਕਮਜ਼ੋਰ ਮਨ ਹੈ ਜਿਹੜਾ, ਜਾਂ ਕਹਿ ਲਓ ਕਮਜ਼ੋਰ ਆਤਮਾ ਤੇਰੀ, ਇਹ ਵਿਕਾਰਾਂ ਦੀ ਸੱਟ ਤੋਂ, ਵਿਕਾਰਾਂ ਦੀ ਚੋਟ ਤੋਂ, ਮਾਇਆ ਦੇ ਇਹਨਾਂ ਲੱਖਾਂ ਰੂਪ ਜਿਹੜੇ ਸ਼ਿਕਾਰੀ ਬਣ ਕੇ ਇਹਦੇ ਪਿੱਛੇ ਪਏ ਹੋਏ ਨੇ, ਇਹਨਾਂ ਤੋਂ ਬਚ ਸਕਦੀ ਹੈ। ਇੱਕ ਪਰਮਾਤਮਾ ਦੀ ਬੰਦਗੀ ਹੀ ਸਤਿਗੁਰ ਕਹਿੰਦੇ ਨੇ ਤਰੀਕਾ ਹੈ, ਹੋਰ ਕੋਈ ਜੁਗਤੀ ਕਿਸੇ ਕੰਮ ਨਹੀਂ ਆਉਣੀ।